ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਪਾਕਿਸਤਾਨ ਤੇ ਇੰਡੀਆ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਖਰਾਬ ਹੋਇਆ ਸੀ, ਉਹਦੇ ਵਿੱਚ ਨਾ ਕੋਈ ਜਿੱਤਣ ਤੇ ਹਾਰਨ ਵਾਲੀ ਗੱਲ ਸੀ, ਨਾ ਕੋਈ ਜੰਗ ਵਾਲੀ ਗੱਲ ਸੀ। ਉਹਦੇ ਵਿੱਚ ਸੀ ਗੱਲ ਹਥਿਆਰਾਂ ਦੀ ਪ੍ਰਦਰਸ਼ਨੀ ਕਰਨੀ। ਚੀਨ ਵੱਲੋਂ, ਅਮਰੀਕਾ ਵੱਲੋਂ, ਰੂਸ ਵੱਲੋਂ, ਤਿੰਨ ਮੁਲਕਾਂ ਦੇ ਵੱਲੋਂ ਆਪਣੇ ਹਥਿਆਰਾਂ ਦੀ ਪ੍ਰਦਰਸ਼ਨੀ ਕੀਤੀ ਗਈ, ਨਾ ਕਿ ਦੋਸਤੋ ਉਹ ਜੰਗ ਲੱਗਣ ਵਾਲਾ ਕੋਈ ਕੰਮ ਸੀ। ਜੰਗ ਹੁੰਦੀ, ਦੋਨੇ ਦੇਸ਼ਾਂ ਦੀ ਮਰਜ਼ੀ ਚੱਲਦੀ ਕਿ ਕਿੰਨੇ ਦਿਨ ਚਲਾਉਣੀ ਹੈ, ਪਰ ਟਰੰਪ ਨੇ ਧੱਕੇ ਦੇ ਨਾਲ ਜੰਗ ਰੋਕਣ ਦਾ ਮਤਲਬ ਸੀ ਕਿ ਜਿਹੜੇ ਹਥਿਆਰ ਸੀ ਉਹਨਾਂ ਨੇ ਚੈੱਕ ਕਰ ਲਏ। ਜਿਹੜੇ ਇੰਡੀਆ ਦੇ ਕੋਲੇ ਰਫੇਲ ਜਹਾਜ਼ ਸੀ, ਜਿਹੜੇ ਬਹੁਤ ਹੀ ਮਹਿੰਗੇ ਖਰੀਦੇ ਸੀਗੇ, ਜਿਹੜੇ ਇੰਡੀਆ ਦੀ ਫੌਜ ਦੇ ਵਿੱਚ ਜਿਨ੍ਹਾਂ ਦੇ ਬੜੇ ਸ਼ੋਲੇ ਗਾਏ ਸੀ ਸਰਕਾਰ ਨੇ ਕਿ ਰਫੇਲ ਜਹਾਜ਼ ਹੈ ਸਾਡੇ ਕੋਲੇ, ਤੇ ਦੋਸਤੋ ਉਹਨਾਂ ਰਫੇਲ ਜਹਾਜ਼ਾਂ ਦਾ ਜੋ ਹਾਲ ਹੋਇਆ ਉਹ ਸਭ ਦੇ ਸਾਹਮਣੇ ਹੈ। ਤੇ ਜਿਹੜਾ ਚੀਨ ਦਾ ਅਸਲਾ ਤੇ ਤੁਰਕੀ ਦਾ ਅਸਲਾ ਪਾਕਿਸਤਾਨ ਨੇ ਵਰਤਿਆ, ਉਹ ਅਸਲੇ ਦੀਆਂ ਸਾਰੇ ਮੁਲਕਾਂ ਦੇ ਵਿੱਚ ਗੱਲਾਂ ਹੋ ਰਹੀਆਂ ਕਿਉਂ? ਤੇ ਉਧਰ ਅਮਰੀਕਾ ਦੇ ਅਸਲੇ ਦੀਆਂ ਗੱਲਾਂ ਚੱਲ ਰਹੀਆਂ। ਇਹਦਾ ਮਤਲਬ ਅਮਰੀਕਾ ਤੇ ਚੀਨ ਨੇ ਆਪਣਾ ਜਿਹੜਾ ਅਸਲਾ ਸੀ ਉਹ ਚੈੱਕ ਕਰਕੇ ਦੇਖਿਆ ਦੋ ਦਿਨਾਂ ਦੇ ਵਿੱਚ, ਤੇ ਉਹਨਾਂ ਨੇ ਸਾਰੇ ਮੁਲਕਾਂ ਨੂੰ ਦਿਖਾ ਦਿੱਤਾ ਕਿ ਭਾਈ ਜੇਕਰ ਅਸਲਾ ਖਰੀਦਣਾ ਸਾਡੇ ਤੋਂ ਖਰੀਦੋ, ਸਾਡਾ ਅਸਲਾ ਇੰਨਾ ਬਲਵਾਨ ਹੈ, ਇੰਨਾ ਤਕੜਾ ਹੈ, ਉਹ ਇਸ ਤਰ੍ਹਾਂ ਜਹਾਜ਼ਾਂ ਨੂੰ ਸਿੱਟ ਸਕਦਾ ਹੈ, ਖੋਰ ਬਣਾ ਸਕਦਾ ਹੈ, ਤੇ ਜਿਹੜੇ ਸਾਡੇ ਜਹਾਜ਼ ਤੇ ਮਜੈਲਾਂ ਨੇ ਉਹ ਇੰਨੀਆਂ ਤਕੜੀਆਂ ਨੇ। ਦੋਸਤੋ, ਅਸਲ ਦੇ ਵਿੱਚ ਸੀ ਗੱਲ ਵਪਾਰ ਦੀ। ਤੇ ਜਿਹੜੇ ਇੰਡੀਆ ਵਾਲੇ ਕਹਿ ਰਹੇ ਆ, ਇੰਡੀਆ ਨੇ ਦਾਅਵਾ ਕੀਤਾ ਹੈ ਕਿ ਇੰਨੇ ਥਾਵਾਂ ਦੇ ਉੱਤੇ ਪਾਕਿਸਤਾਨ ਦੇ ਵਿੱਚ ਹਮਲਾ ਕੀਤਾ, ਅੱਜ ਤੱਕ ਬੰਦਿਆਂ ਦੀ ਲਿਸਟ ਕਿਉਂ ਨਹੀਂ ਦਿੱਤੀ ਗਈ ਕਿ ਕਿੰਨੇ ਖਾੜਕੂ ਮਰੇ, ਕਿੰਨੇ ਪਾਕਿਸਤਾਨ ਦੇ ਫੌਜੀ ਤੇ ਸਿਵਲੀਅਨ ਮਰੇ? ਉਹ ਸਾਰੀ ਜਿਹੜੀ ਜਾਂਚ ਪੜਤਾਲ ਹੈ, ਰਿਪੋਰਟ ਹੈ, ਦੇਣੀ ਚਾਹੀਦੀ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਂਦਾ। ਦੂਜੇ ਪਾਸੇ ਪਾਕਿਸਤਾਨ ਅੰਤਰਰਾਸ਼ਟਰੀ ਪੱਧਰ ਤੇ ਇਹ ਗੱਲ ਕਹਿਣ ਦੇ ਵਿੱਚ ਕਾਮਯਾਬ ਹੋਇਆ ਕਿ ਅਸੀਂ ਇੰਡੀਆ ਦੇ ਬਿਲਕੁਲ ਬਰਾਬਰ ਲੜੇ ਹਾਂ, ਅਸੀਂ ਇੰਡੀਆ ਤੋਂ ਹਾਰੇ ਨਹੀਂ, ਮਤਲਬ ਕਿ ਅਸੀਂ ਇੰਡੀਆ ਦੇ ਜਿਹੜੇ ਜਹਾਜ਼ ਸੀ ਉਹ ਪੰਜ ਜਹਾਜ਼ ਅਸੀਂ ਸੁੱਟ ਦਿੱਤੇ ਹੈ, ਰਫੇਲ ਜਹਾਜ਼। ਦੋਸਤੋ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਸੰਸਦ ਦੇ ਵਿੱਚ ਖੜ੍ਹ ਕੇ ਪਾਕਿਸਤਾਨ ਦੀ ਦੇ ਵਿੱਚ ਆਖਿਆ ਕਿ ਅਸੀਂ ਇੰਡੀਆ ਦੇ ਪੰਜ ਜਹਾਜ਼ ਤਬਾਹ ਕਰ ਦਿੱਤੇ, ਤੇ ਸਾਰੇ ਦੇਸ਼ਾਂ ਵਿੱਚੋਂ ਗੱਲ ਚੱਲ ਰਹੀ ਹੈ।
ਇਸ ਲਈ ਅਸਲੇ ਦੀ ਪ੍ਰਦਰਸ਼ਨੀ ਕੀਤੀ ਗਈ ਹੈ। ਤਕੜੇ ਮੁਲਕਾਂ ਦੇ ਵੱਲੋਂ ਅਸਲਾ ਵੇਚਿਆ ਗਿਆ ਤੇ ਹੁਣ ਵੀ ਉਹਨਾਂ ਨੇ ਵੇਚਣ ਵਾਸਤੇ ਸਾਰੇ ਮੁਲਕਾਂ ਨੂੰ ਦਿਖਾ ਦਿੱਤਾ ਕਿ ਸਾਡਾ ਅਸਲਾ ਤੁਹਾਡੇ ਨਾਲੋਂ ਤਕੜਾ ਹੈ। ਤੇ ਜਿਹੜਾ ਚੀਨ ਹੈ, ਉਹਨੇ ਸਾਨੂੰ ਵਾਰਨਿੰਗ ਦੇ ਦਿੱਤੀ ਹੈ ਕਿ ਅਗਲਾ ਜੰਗ ਚੀਨ ਤੇ ਇੰਡੀਆ ਦਾ ਹੋਣ ਵਾਲਾ ਹੈ। ਇਸ ਵਾਰ ਚੀਨ ਨੇ ਪਾਕਿਸਤਾਨ ਦੀ ਖੁੱਲ੍ਹ ਕੇ ਮਦਦ ਕੀਤੀ ਹੈ, ਤੁਰਕੀ ਨੇ ਕੀਤੀ ਹੈ ਤੇ ਹੋਰ ਵੀ ਇੱਕ ਦੇਸ਼ ਹੈ ਜਿਹੜਾ ਉਹਨੇ ਖੁੱਲ੍ਹ ਕੇ ਮਦਦ ਕੀਤੀ ਹੈ। ਇੰਡੀਆ ਦੇ ਨਾਲ ਖੁੱਲ੍ਹ ਕੇ ਕੋਈ ਵੀ ਨਹੀਂ ਆਇਆ। ਕੀ ਗੱਲ, ਮੋਦੀ ਸਾਹਿਬ ਬੜਾ ਵਿਦੇਸ਼ਾਂ ਦੇ ਵਿੱਚ ਗਏ ਐ, ਉਹ ਕਹਿੰਦੇ ਸੀ ਕਿ ਵਿਸ਼ਵ ਗੁਰੂ, ਭਾਰਤ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਕੀ ਗੱਲ ਭਾਈ, ਵਿਸ਼ਵ ਗੁਰੂ ਦੇ ਨਾਲ ਦੂਜੇ ਮੁਲਕ ਕਿਉਂ ਨਹੀਂ ਖੜੇ? ਨਾ ਰੂਸ ਨੇ ਹਾਂ ਦਾ ਨਾਅਰਾ ਮਾਰਿਆ, ਨਾ ਅਮਰੀਕਾ ਨੇ ਮਾਰਿਆ। ਸਗੋਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇਹ ਗੱਲ ਮੀਡੀਆ ਦੇ ਵਿੱਚ ਕਹਿ ਦਿੱਤੀ, ਕਹਿੰਦਾ ਮੈਂ ਡਰਾ ਕੇ ਦੋਨੇ ਮੁਲਕਾਂ ਨੂੰ ਸੀਜ਼ ਫਾਇਰ ਕਰਾਇਆ। ਕਹਿੰਦਾ ਮੈਂ ਕਹਿ ਦਿੱਤਾ ਸੀ ਕਿ ਤੁਹਾਡੇ ਨਾਲ ਵਪਾਰ ਬੰਦ ਕਰ ਦੂੰਗਾ ਜੇਕਰ ਮੇਰੀ ਗੱਲ ਨਹੀਂ ਮੰਨਦੇ। ਕਹਿੰਦਾ ਇੰਡੀਆ ਵੀ ਡਰ ਗਿਆ, ਪਾਕਿਸਤਾਨ ਵੀ ਡਰ ਗਿਆ। ਤੇ ਦੋਸਤੋ, ਸਭ ਤੋਂ ਵੱਡੀ ਗੱਲ ਟਰੰਪ ਨੇ ਕਸ਼ਮੀਰ ਦੀ ਕਰ ਦਿੱਤੀ। ਕਹਿੰਦਾ ਕਸ਼ਮੀਰ ਦੇ ਬਾਰੇ ਆਉਣ ਵਾਲੇ ਦਿਨਾਂ 'ਚ ਗੱਲਬਾਤ ਹੋਊਗੀ। ਅਸੀਂ ਸਰੇਆਮ ਜਵਾਬ ਦੇ ਚੁੱਕੇ ਹਾਂ ਕਿ ਕਸ਼ਮੀਰ ਸਾਡਾ ਇੰਡੀਆ ਦਾ ਹਿੱਸਾ ਹੈ, ਇੰਡੀਆ ਦਾ ਹਿੱਸਾ ਹੈ, ਅਸੀਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਨੀ। ਉਹ ਇੰਡੀਆ ਦਾ ਅੰਗ ਹੈ, ਅਸੀਂ ਉਹਨੂੰ ਰੱਖਾਂਗੇ, ਅਸੀਂ ਕਿਸੇ ਮੁਲਕ ਨਾਲ ਗੱਲ ਨਹੀਂ ਕਰਨੀ। ਪਰ ਟਰੰਪ ਨੇ ਨਵਾਂ ਜੱਬ ਛੇੜ ਦਿੱਤਾ। ਪਾਕਿਸਤਾਨ ਤਾੜੀਆਂ ਵਜਾ ਰਿਹਾ, ਖੁਸ਼ ਹੋ ਰਿਹਾ ਕਿਉਂਕਿ ਟਰੰਪ ਨੇ ਮੌਕਾ ਦੇ ਦਿੱਤਾ ਕਸ਼ਮੀਰ ਦੇ ਉੱਤੇ ਗੱਲ ਕਰਨ ਦਾ। ਹੁਣ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਯੂਐਨਓ ਦੇ ਵਿੱਚ ਜਾ ਕੇ ਕਸ਼ਮੀਰ ਪਾਕਿਸਤਾਨ ਸਾਡੀ ਸੰਘੀ ਨੱਪੂਗਾ ਕਸ਼ਮੀਰ ਦੇ ਮੁੱਦੇ ਤੇ। ਉਹ ਆਖੂਗਾ ਆਓ ਟੇਬਲ ਤੇ ਬਹਿ ਕੇ ਗੱਲ ਕਰੋ। ਯੂਐਨਓ ਵਾਲੇ ਆਖਣਗੇ ਕਿ ਆਓ ਲੜਾਈ ਬੰਦ ਕਰੋ, ਤੁਹਾਡਾ ਸਮਝੌਤਾ ਕਰਾਈਏ। ਤੇ ਜੇਕਰ ਅਸੀਂ ਗੱਲਬਾਤ ਦੇ ਵਿੱਚ ਹਿੱਸਾ ਨਹੀਂ ਲਵਾਂਗੇ ਤੇ ਬਦਨਾਮੀ ਸਾਡੀ ਹੋਣੀ ਹੈ ਸਾਰੇ ਮੁਲਕਾਂ ਦੇ ਸਾਹਮਣੇ। ਸਾਰੇ ਮੁਲਕਾਂ ਨੇ ਆਖਣਾ ਹੈ ਕਿ ਇੰਡੀਆ ਗੱਲਬਾਤ ਕਰਨ ਤੋਂ ਭੱਜ ਗਿਆ, ਤੇ ਜੇ ਅਸੀਂ ਗੱਲਬਾਤ ਕਰਦੇ ਹਾਂ ਤਾਂ ਵੀ ਫਸਦੇ ਹਾਂ। ਉੱਥੇ ਯੂਐਨਓ ਨੇ ਕਹਿ ਦੇਣਾ ਹੈ ਕਿ ਕਸ਼ਮੀਰ ਦੇ ਉੱਤੇ ਗੱਲ ਛੱਡ ਦਿਓ, ਨਾ ਪਾਕਿਸਤਾਨ ਦਾ ਪਾਓ ਨਾ ਇੰਡੀਆ ਕਹੋ ਸਾਡਾ।
ਕਸ਼ਮੀਰ ਤੇ ਗੱਲ ਛੱਡ ਦਿਓ ਤੇ ਕਸ਼ਮੀਰ ਦੇ ਲੋਕ ਜਿੱਧਰ ਨੂੰ ਕਹਿੰਦੇ ਐ, ਜੇ ਉਹ ਇੰਡੀਆ ਨਾਲ ਰਹਿਣਾ ਚਾਹੁੰਦੇ ਐ, ਇੰਡੀਆ ਨਾਲ ਚਲੇ ਜਾਣ ਦਿਓ, ਤੇ ਜੇ ਉਹ ਪਾਕਿਸਤਾਨ ਨਾਲ ਜਾਣਾ ਚਾਹੁੰਦੇ ਐ, ਪਾਕਿਸਤਾਨ ਨਾਲ ਚਲੇ ਜਾਣ ਦਿਓ, ਤੇ ਜੇ ਉਹ ਕਸ਼ਮੀਰ ਨੂੰ ਆਜ਼ਾਦ ਰੱਖਣਾ ਚਾਹੁੰਦੇ ਐ, ਆਜ਼ਾਦ ਰਹਿ ਜਾਣ ਦਿਓ। ਇਹੋ ਹੀ ਗੱਲ ਦੋਸਤੋ ਉੱਨੀ ਸੌ ਬਾਹਠ ਦੇ ਵਿੱਚ ਨਹਿਰੂ ਨੇ ਕੀਤੀ ਸੀ। ਜਦੋਂ ਚੀਨ ਦੇ ਨਾਲ ਜੰਗ ਲੱਗਿਆ, ਉਦੋਂ ਨਹਿਰੂ ਨੇ ਇਹ ਗੱਲ ਆਖੀ ਸੀ ਕਿ ਅਸੀਂ ਯੂਐਨਓ ਦੇ ਵਿੱਚੋਂ ਵੋਟਾਂ ਕਰਾਵਾਂਗੇ, ਰੈਫਰੈਂਡਮ ਕਰਵਾਵਾਂਗੇ ਕਸ਼ਮੀਰ ਦੇ ਮਸਲੇ ਤੇ, ਜਿੱਧਰ ਨੂੰ ਕਸ਼ਮੀਰ ਦੇ ਲੋਕ ਚਾਹੁਣਗੇ ਚਲੇ ਜਾਣਗੇ, ਇੰਡੀਆ ਨਾਲ ਰਹਿਣਾ ਜਾਂ ਪਾਕਿਸਤਾਨ ਨਾਲ ਰਹਿਣਾ। ਜਦੋਂ ਮਗਰੋਂ ਨਹਿਰੂ ਨੂੰ ਕਿਸੇ ਨੇ ਦੱਸਿਆ ਤੇ ਸਮਝਾਇਆ, ਉਹ ਕਹਿੰਦੇ ਕਸ਼ਮੀਰ ਦੀ ਪਾਗਲਾ, ਆਪਣੇ ਆਪ ਨੂੰ ਤੂੰ ਵਕੀਲ ਕਹਾਉਣਾ ਹੈ, ਤੂੰ ਸਿੱਖਾਂ ਨਾਲ ਤੇ ਠੱਗੀ ਮਾਰ ਗਿਆ, ਸਿੱਖਾਂ ਨਾਲ ਤੇ ਤੂੰ ਧੋਖਾ ਕਰ ਗਿਆ, ਉਹਨਾਂ ਦਾ ਸੂਬਾ ਨਹੀਂ ਦਿੱਤਾ, ਉਹਨਾਂ ਦਾ ਖਾਲਿਸਤਾਨ ਨਹੀਂ ਦਿੱਤਾ, ਉਹਨਾਂ ਨਾਲ ਤੇ ਧੋਖਾ ਕਰ ਗਿਆ, ਪਰ ਮੁਸਲਮਾਨਾਂ ਨਾਲ ਤੇਰਾ ਧੋਖਾ ਨਹੀਂ ਚੱਲਣਾ, ਕਸ਼ਮੀਰ ਵਾਲਿਆਂ ਨਾਲ ਨਹੀਂ ਚੱਲਣਾ। ਕਿਉਂਕਿ ਦੋਸਤੋ ਕਸ਼ਮੀਰ ਦੇ ਵਿੱਚ ਜਿਹੜੇ ਮੁਸਲਮਾਨ ਹੈ ਉਹ ਨੱਬੇ ਪਰਸੈਂਟ ਹੈ ਤੇ ਪਾਕਿਸਤਾਨ ਦੇ ਵਿੱਚ ਕਿੰਨੇ ਪਰਸੈਂਟ ਹੈ? ਨੜਿਨਵੇਂ ਪਰਸੈਂਟ। ਇਹਦਾ ਮਤਲਬ ਕਸ਼ਮੀਰ ਦੇ ਜਿਹੜੇ ਮੁਸਲਮਾਨ ਹੈ ਉਹ ਕਿੱਧਰ ਨੂੰ ਜਾਣਗੇ? ਉਹ ਆਪਣੇ ਭਰਾਵਾਂ ਮੁਸਲਮਾਨਾਂ ਨਾਲ ਜਾਣਗੇ ਕਿ ਇੰਡੀਆ ਦੇ ਵਿੱਚ ਹਿੰਦੂਆਂ ਨਾਲ ਆਉਣਗੇ? ਨਹੀਂ ਆਉਣਗੇ, ਉਹ ਪਾਕਿਸਤਾਨ ਵੱਲ ਜਾਣਗੇ, ਕਿਉਂਕਿ ਉੱਥੇ ਉਹਨਾਂ ਦਾ ਆਪਣਾ ਭਾਈਚਾਰਾ ਹੈ। ਪਾਕਿਸਤਾਨ ਦੇ ਵਿੱਚ ਸਾਰੇ ਮੁਸਲਮਾਨ ਨੇ, ਉਹ ਤੇ ਆਪਣੇ ਬੰਦਿਆਂ ਨਾਲ ਜਾਣਗੇ, ਮੁਸਲਮਾਨਾਂ ਨਾਲ। ਉਹ ਸਾਡੇ ਨਾਲ ਉਹਨਾਂ ਨੇ ਕੀ ਲੈਣ ਆਉਣਾ ਹੈ? ਤੇ ਜਦੋਂ ਨਹਿਰੂ ਨੇ ਨਹਿਰੂ ਨੂੰ ਕਿਸੇ ਨੇ ਸਮਝਾਇਆ, ਦੱਸਿਆ, ਉਹ ਝਟਪਟ ਪਲਟ ਗਿਆ ਖੜੇ ਹੀ ਪੈਰ ਤੇ, ਕਹਿੰਦਾ ਕੋਈ ਰੈਫਰੈਂਡਮ ਨਹੀਂ, ਜੇ ਗੱਲਬਾਤ ਹੋਊਗੀ ਪਾਕਿਸਤਾਨ ਤੇ ਇੰਡੀਆ ਵਿੱਚ ਹੋਊਗੀ, ਕਸ਼ਮੀਰ ਸਾਡਾ ਅੰਗ ਹੈ, ਅਟੁੱਟ ਅੰਗ ਹੈ। ਉਧਰੋਂ ਪਾਕਿਸਤਾਨ ਕਹਿੰਦਾ ਕਸ਼ਮੀਰ ਸਾਡਾ ਅਟੁੱਟ ਅੰਗ ਹੈ। ਦੋਸਤੋ ਹੋਇਆ ਕੀ, ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨ ਨੇ ਚੜ੍ਹਾਈ ਕਰ ਦਿੱਤੀ ਸਾਡੇ ਤੇ ਕਸ਼ਮੀਰ ਲੈਣ ਵਾਸਤੇ, ਤੇ ਅਮਰੀਕਾ ਨੇ ਸਾਡੇ ਨਾਲ ਉਦੋਂ ਵੀ ਧੋਖਾ ਕੀਤਾ ਸੀ। ਅੱਜ ਚਾਹੇ ਸਾਡਾ ਦੇਸ਼ ਮੋਦੀ ਸਾਹਿਬ ਕਹਿੰਦੇ ਆ ਕਿ ਅਮਰੀਕਾ ਦਾ ਜਿਹੜਾ ਟਰੰਪ ਹੈ ਮੇਰਾ ਦੋਸਤ ਹੈ, ਅਮਰੀਕਾ ਦੇਸ਼ ਸਾਡੇ ਨਾਲ ਖੜਾ ਇੰਡੀਆ ਦੇ, ਪਰ ਮੈਂ ਕਹਿਣਾ ਚਾਹੁੰਦਾ ਉੱਨੀ ਸੌ ਪੈਂਹਠ ਦੇ ਵਿੱਚ ਅਮਰੀਕਾ ਨੇ ਸਾਡੇ ਨਾਲ ਧੋਖਾ ਕੀਤਾ ਸੀ। ਪਾਕਿਸਤਾਨ ਨੂੰ ਪੈਟਨ ਟੈਂਕ ਵੇਚਤੇ ਸੀ ਅਮਰੀਕਾ ਨੇ, ਸਾਨੂੰ ਨਹੀਂ ਦਿੱਤੇ, ਸਾਨੂੰ ਜਵਾਬ ਦਿੱਤਾ। ਪਾਕਿਸਤਾਨ ਨੂੰ ਸੱਠ ਸੱਠ ਜਿਹੜੇ ਪੈਟਨ ਟੈਂਕ ਸੀ ਉਹ ਦੇ ਦਿੱਤੇ। ਉਹੀ ਪੈਟਨ ਟੈਂਕਾਂ ਦੇ ਨਸ਼ੇ ਦੇ ਵਿੱਚ ਪਾਕਿਸਤਾਨ ਨੇ ਸਾਡੇ ਤੇ ਹਮਲਾ ਕਰਤਾ। ਜੇ ਕਿਤੇ ਸਿੱਖ ਜਨਰਲ ਹਰਬਖਸ਼ ਸਿੰਘ ਨਾ ਹੁੰਦਾ ਤੇ ਦੋਸਤੋ ਦਿੱਲੀ ਦੱਬ ਲਈ ਸੀ ਪਾਕਿਸਤਾਨ ਨੇ। ਉੱਥੋਂ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ, ਕਹਿੰਦਾ ਅੰਮ੍ਰਿਤਸਰ ਮੱਥਾ ਟੇਕੂੰਗਾ ਤੇ ਜਿਹੜਾ ਲੰਚ ਡਿਨਰ ਹੈ ਉੱਥੇ ਜਾ ਕੇ ਰੋਟੀ ਛਕਾਂਗਾ ਅੰਬਾਲੇ ਜਾ ਕੇ, ਤੇ ਜਿਹੜੀ ਨਮਾਜ਼ ਹੈ ਉਹ ਸ਼ਾਮ ਦੀ ਜਾ ਕੇ ਪੰਜ ਵਜੇ ਦਿੱਲੀ ਪੜੂੰਗਾ। ਕਹਿੰਦਾ ਦੋਸਤੋ, ਕਹਿੰਦੇ ਨਮਾਜ਼ ਜਾ ਕੇ ਕਹਿੰਦਾ ਲਾਲ ਕਿਲੇ 'ਚ ਦਿੱਲੀ ਪੜੂੰ ਤੇ ਚੱਲੂਗਾ ਲਾਹੌਰ ਤੋਂ ਤੜਕੇ। ਤੇ ਪੈਟਨ ਟੈਂਕ ਚੌਵੀ ਚੌਵੀ ਪੈਟਨ ਟੈਂਕ ਸਿੱਖ ਨੌਜਵਾਨਾਂ ਨੇ ਜਨਰਲ ਹਰਬਖਸ਼ ਸਿੰਘ ਦੀ ਅਗਵਾਈ ਵਿੱਚ ਛਾਤੀਆਂ ਤੇ ਬੰਬ ਬੰਨ ਬੰਨ ਕੇ ਚੌਵੀ ਟੈਂਕ ਤੋੜੇ। ਟੈਂਕਾਂ ਦੇ ਨਾਲ ਆਪ ਵੀ ਤੂੰਬਾ ਤੂੰਬਾ ਹੋ ਗਏ, ਕਿਉਂਕਿ ਨਾਲ ਬੰਬ ਬੰਨੇ ਸੀ। ਪਹਿਲਾਂ ਆਪ ਮਰੇ, ਫਿਰ ਆਪਣੇ ਦੇਸ਼ ਨੂੰ ਦੋਸਤੋ ਬਚਾਇਆ ਸੀ। ਇਹ ਸੀ ਪੰਜਾਬੀ, ਇਹ ਸੀ ਸਿੱਖ। ਅੱਜ ਮੋਦੀ ਨੂੰ ਇਹ ਗੱਲ ਵੀ ਸਮਝ ਲੈਣੀ ਚਾਹੀਦੀ ਹੈ ਕਿ ਅਮਰੀਕਾ ਤੇ ਯਕੀਨ ਨਾ ਕਰੇ। ਉਦੋਂ ਵੀ ਸਾਡਾ ਮੁਲਕ ਦੱਬ ਲਿਆ ਸੀ ਜੇ ਕਿਤੇ ਜਨਰਲ ਹਰਬਖਸ਼ ਸਿੰਘ ਨਾ ਖੜਦਾ। ਜਦੋਂ ਚੌਵੀ ਟੈਂਕ ਤੋੜ ਦਿੱਤੇ, ਪਾਕਿਸਤਾਨ ਪੁੱਠਾ ਭੱਜ ਗਿਆ। ਕਹਿੰਦਾ ਦੂਜੇ ਟੈਂਕ ਵੀ ਨਹੀਂ ਛੱਡਣੇ ਸਿੱਖਾਂ ਨੇ। ਤੇ ਦੋਸਤੋ, ਜਿਹੜੇ ਅਮਰੀਕਾ ਦੇ ਟੈਂਕ ਬਣਾਉਣ ਵਾਲੇ ਅੰਗਰੇਜ਼ ਸੀ, ਉਹਨਾਂ ਨੂੰ ਸਿਰ ਨਿਵਾਉਣਾ ਪਿਆ ਸੀ ਸਿੱਖਾਂ ਦੇ ਅੱਗੇ। ਕਹਿੰਦੇ ਅੱਜ ਸਾਡੇ ਟੈਂਕ ਫੇਲ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਸਫਲ ਹੋ ਗਏ, ਜਿਹਨੇ ਸਾਡੇ ਟੈਂਕ ਭੰਨਤੇ। ਦੋਸਤੋ, ਇਸ ਕਰਕੇ ਸਿੱਖ ਜਦੋਂ ਵੀ ਖੜਦੇ ਐ ਤੇ ਬੈਰੀ ਨੂੰ ਲੋਹੇ ਦੇ ਚਣੇ ਚਬਾਉਂਦੇ ਐ। ਤਾਂ ਕਰਕੇ ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹਣਾ ਕਿ ਕੋਈ ਅਮਰੀਕਾ ਨਾਲ ਗੱਲ ਕਰਨ ਦੀ ਲੋੜ ਨਹੀਂ, ਕੋਈ ਇਹ ਤੇ ਧਿਜਣ ਦੀ ਲੋੜ ਨਹੀਂ। ਬੇਈਮਾਨ ਦੇਸ਼ ਹੈ, ਵਪਾਰੀ ਮੁਲਕ ਹੈ ਅਮਰੀਕਾ ਦਾ। ਆਪ ਆਪਣਾ ਸਮਝੌਤਾ ਕਰਕੇ ਚੱਲੋ, ਖੁਦ ਮੁਖਤਿਆਰੀ ਨਾਲ ਚੱਲੋ। ਇਸ ਤਰ੍ਹਾਂ ਦੋਸਤੋ ਕੋਈ ਜੰਗ ਨਹੀਂ ਸੀ, ਦੋ ਤਿੰਨ ਮੁਲਕਾਂ ਦਾ ਹਥਿਆਰਾਂ ਦਾ ਪ੍ਰਦਰਸ਼ਨ ਸੀ। ਉਹਨਾਂ ਨੇ ਦਿਖਾਏ ਹੈ ਕਿ ਸਾਡੇ ਹਥਿਆਰ ਚੰਗੇ ਹੈ, ਦੂਜਾ ਕਹਿੰਦਾ ਸਾਡੇ ਚੰਗੇ ਹੈ। ਆਹ ਗੱਲ ਸੀ, ਇੰਨੀ ਕੁ ਇਹ ਸਿੱਟਾ ਸੀ। ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।